ਫਗਵਾੜਾ ਦੇ ਜਲੰਧਰ ਨੈਸ਼ਨਲ ਹਾਈਵੇ ਤੇ ਸਥਿਤ ਈਸਟਵੁੱਡ ਵਿਲੇਜ ਬਾਹਰ ਗੱਡੀ ਪਾਰਕ ਕਰਨ ਨੂੰ ਲੈ ਕੇ ਦੋ 13 ਵਿੱਚ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਦੋਨੋਂ ਧਿਰਾਂ ਵੱਲੋਂ ਇੱਕ ਦੂਜੇ ਨਾਲ ਮਾਰਕੁੱਟ ਅਤੇ ਗਾਲੀ ਗਲੋਚ ਕਰਨ ਦੇ ਦੋਸ਼ ਲਗਾਏ ਹਨ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਪੂਰੇ ਮਾਮਲੇ ਦਾ ਜਾਇਜ਼ਾ ਲਿਆ ਅਤੇ ਜ਼ਖਮੀ ਮਹਿਲਾਵਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਫਗਵਾੜਾ ਤੋਂ ਦੁਆਬਾ ਮੀਡੀਆ 80 ਲਈ ਵਿਕਾਸਮਨੀ ਦੀ ਰਿਪੋਰਟ ਕੀ ਮਾਮਲਾ ਕੀ ਮੈਡਮ ਤੁਹਾਡੇ ਲੜਾਈ ਝਗੜਾ ਹੋਇਆ ਇੱਥੇ ਅਸੀਂ ਅੰਮ੍ਰਿਤਸਰ ਜਾ ਰਹੇ ਹਾਂ ਇਹ ਸੀ ਜਸਤਨਾ ਪਾਰਕਿੰਗ ਲਈ ਵੇਲਟ ਕਰ ਰਹੇ ਸੀ ਕਿ ਸਿਕਿਉਰਟੀ ਗਾਰਡ ਖੜਾ ਸੀ ਐਥੇ ਤਾਂ ਸਿਕਿਉਰਟੀ ਕਰਨੇ ਕਰਕੇ 2 ਮਿੰਟ ਵੇਟ ਕਰੋ ਅੱਗੇ ਨਿਕਲਦੀ ਪਈ ਜਾਣਾ ਇਹਦੇ ਮੈਡਮ ਮਾਈ ਮੈਡਮ ਕਹਿੰਦੀ ਉਹ ਨਾ ਸਿਕਿਉਰਟੀ ਗਾਰਡ ਨਾਲ ਫਲਰਟ ਕਰਨ ਲੱਗ ਪਈ ਕਿ ਕਿ ਮੈਂ ਇੱਥੇ ਗੱਡੀ ਖੜਾਉਣੀ ਉਹ ਕਹਿੰਦਾ ਕਿ ਮੈਮ ਇੱਥੇ ਨਾ ਉਹ ਪਹਿਲੇ ਹੀ ਆਲਰੇਡੀ ਵੇਟ ਕਰਦੇ ਹੁੰਦੇ ਹਿੰਨੇ ਨੂੰ ਕੀ ਹੋਇਆ ਕਿ ਮਤਲਬ ਉਹ ਨਾ ਉਹ ਸਿਕਿਉਰਟੀ ਗਾਰਡ ਵਾਲਾ ਜਿਹੜਾ ਫਲਰਟ ਕਰਨ ਲੱਗ ਪਿਆ ਨਾ ਥوڑا ਟਾਈਟ ਹੋ ਗਿਆ ਤਦ ਉਹ ਕਹਿੰਦੀ ਮੈਂ ਹੀ ਲਾਉਣੀ ਉਹਨਾਂ ਤਾਂ ਕਵਰਨ ਲੱਗ ਗਈ ਤਾਂ ਗੱਡੀ ਅੱਗੇ ਅੱਗੇ ਕਰਦੇ ਗਏ ਤਾਂ ਇਹ ਰੁਕੋ ਮੇ ਕਾਨੂੰਨੀ ਪਤਾ ਉਹਨੇ ਗੱਡੀ ਚੋਰੀ ਕਰੀ ਨਾ ਤੁਹਾਡੇ ਉੱਤੇ ਮੇਰੇ ਹਸਬੰਦ ਜਿਹੜੇ ਬਾਹਰ ਖੜੇ ਸੀ ਅੱਛਾ ਜੀ ਉਸ ਤੋਂ ਬਾਅਦ ਮੈਂ ਗੱਡੀ ਤੋਂ ਬਾਹਰ ਨਿਕਲ ਕੇ ਮੈਂ ਕਿਹਾ ਮੈਮ ਥੋੜੀ ਜੀ ਨਾ ਥੋੜੀ ਸੈਂਸ ਕਰੋ ਪੜੇ ਲਿਖੇ ਹੋ ਥੋੜਾ ਐਜੂਕੇਟਿਡ ਹੋ ਮੈਂ ਕਹਿੰਦਾ ਨਹੀਂ ਟੱਲਣਾ ਵੀ ਮੈਂ ਲੈ ਕੇ ਕਿਸੇ ਪਾਰਕਿੰਗ ਕਰਕੇ ਆ ਸਾਰਾ ਕੁਝ ਕਰਦੇ ਪਏ ਆ ਠੀਕ ਹੈ ਇੰਨੇ ਚ ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਗੰਦੀ ਆਵਾਜ਼ ਕੱਢਣ ਲੱਗ ਪਈ ਆ ਮਾਪਿਆਂ ਦੀ ਮੈਂ ਕਿਹਾ ਤੁਹਾਡੀ ਲੈਂਗੁਏਜ ਦਾ ਯੂਜ਼ ਕਰਨ ਵਾਲੀ ਇਹਨਾਂ ਦੋਨਾਂ ਨੇ ਇੱਕ ਨੇ ਮੇਰੇ ਤੇ ਥੱਪੜ ਮਾਰਿਆ ਬਾਅਦ ਵਿੱਚ ਹੱਥ ਚੁਲਾਕੀ ਹੋਈ ਤਾਂ ਇਹਨਾਂ ਨੇ ਮੇਰੇ ਗਲੇ 'ਚ ਲੋਕੇਟ ਕੱਢਿਆ ਲੋਕੇਟ ਅਜੇ ਵੀ ਇਹਨਾਂ ਦੇ ਹੱਥ 'ਚ ਆ ਉਹਨੇ ਦੇ ਨਹੀਂ ਰਹੀਆਂ ਹਾਫ ਚੇਨ ਤੱਕ ਮੇਰੀ ਟੁੱਟ ਗਈ ਆ ਫਿਰ ਮੇਰੇ ਹਸਬੰਦ ਨੇ ਚਾਇਆ ਤਾਂ ਉਹਨਾਂ ਦੀ ਵੀ ਚੇਨ ਕਉਂਦੀ ਹੋ ਗਈ ਆ ਨਹੀਂ ਜਿੰਨੇ ਤੁਹਾਡੇ ਚਪੇਟ ਮਾਰੀ ਕੋਣ ਲੇਡੀ ਸਕੇਗਾ ਉਹ ਲੇਡੀਸ ਆ ਇਹਨੇ ਮਨੇ ਮੇਰੇ ਤਾਂ ਨੰਨੇ ਰੌਡ ਕਰਤੀ ਆ ਕਿ ਸਿਕਿਉਰਿਟੀ ਗਾਰਡ ਵਾਲੇ ਕੋਲ ਚਾਏ ਤਾਂ ਫਿਰ ਉਹਨਾਂ ਨੇ ਇਹਨਾਂ ਦੇ ਹੱਥੋਂ ਰੌਡ ਖੜੀ ਤੇ ਦੇਖੋ ਇਹਨਾਂ ਨੇ ਮੇਰੇ ਕਿੰਨਾ ਐ ਬਿਲਕੁਲ ਬਹੁਤ ਜ਼ਿਆਦਾ ਚੀਤਾਂ ਮਾਰੀਆਂ ਹੋਈਆਂ ਕਿੰਨੇ ਆਣੇ ਕੁੱਟ ਮਾਰ ਕੀਤੀ ਤੁਹਾਡੀ ਚਾਰ ਪੰਜ ਜਾਣੇ ਆ ਇਹ ਅਜਾਣ ਦੇ ਕੋਣ ਆ ਬੰਦੇ ਇਹ ਨਹੀਂ ਪਤਾ ਨਹੀਂ ਕੋਣ ਤੇ ਪੁਲਿਸ ਨੂੰ ਕੰਪਲੀਟ ਕੀਤੀ ਸੀ ਮੌਕੇ ਤੇ ਕੀਤੀ ਆ 15 20 ਮਿੰਟ ਬਾਅਦ ਪੁਲਿਸ ਆਈ ਸੀ ਕੀ ਮੰਗ ਕਰਦੇ ਨੇ ਪ੍ਰਜਾਣ ਤੋਂ ਮੈਨੂੰ ਮੈਨੂੰ ਇਨਸਾਫ ਚਾਹੀਦਾ ਹੈ ਇਹ ਪਤਾ ਨਹੀਂ ਰੋਜ਼ ਦਿੱਲੀ ਕਿੰਨਿਆਂ ਨਾਲ ਇਦਾਂ ਕਰਦੀਆਂ ਹੋਣੀਆਂ ਇਹਨਾਂ ਦਾ ਤਾਂ ਮੈਨੂੰ ਲੱਗਦਾ ਦਿੱਲੀ ਕੰਮ ਆ ਮੈਨੂੰ ਧਮਕੀ ਦੇ ਰਹੀ ਆ ਤੇ ਸਾਡਾ ਘਰੋਂ ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਆ ਇੱਥੇ ਆਹ ਦੇ ਲਵਾ ਲੈ ਆਹ ਦੇ ਲਵਾ ਆਹ ਇਹ ਸ਼ਰੀਪੀਆ ਤਾਂ ਇਹ ਸ਼ਰੀਪੀਆ ਤਾਂ ਇਹਨੂੰ ਕਹਿੰਦੇ ਆ ਇਹ ਬਦਮਾਸ਼ੀ ਆ ਮੇਰਾ ਨਾਮ ਸ਼ਰਮਪ੍ਰੀਤ ਕੌਰ ਆ ਹਾਂ ਜੀ ਸਿਵਲ ਹਸਪੀਟਲ ਚ ਆਏ ਕਿ ਮਾਮਲਾ ਕੀ ਫਸਾਰਾ ਇਹ ਸਰ ਅਸੀਂ ਇਸਟ ਬੁੱਡਲ ਦੇ ਗਏ ਸੀ ਅਸੀਂ ਗੱਡੀ پارک ਕਰਨ ਲੱਗੇ ਸੀਗੇ ਤੇ ਉਹ ਤਿੰਨ ਜਾਣੇ ਸੀਗੇ ਦੋ ਜੈਂਟਸ ਸੀਗੇ ਇੱਕ ਉਹਨਾਂ ਨਾਲ ਲੇਡੀ ਸੀਗੀ ਤੇ ਉਹਨੇ ਵੀ ਸਾਡੇ ਮੁਰਿਆ ਗਾ ਉਹ ਜੈਂਟਸ ਜਿਹੜੇ ਸਰਦਾਰ ਸੀਗੇ ਉਹ ਸਾਡੀ ਗੱਡੀ ਦੇ ਨਾਲ 8 ਲਾਤਾ ਮੁਰਿਆਂ ਕੇ ਰੋਗੇ ਕਹਿੰਦੀ ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ ਮੈਂ ਕਿਹਾ ਤੁਸੀਂ ਏਦਾਂ ਗੱਡੀ ਦੇ ਬਾਹਰ ਕੱਤ ਹੋਰ ਤੁਸੀਂ ਉਦਾਂ ਕਹਦੋ ਪਾਰਕਿੰਗ ਤੁਸੀਂ ਕਰਨੀ ਜਾ ਮੈਂ ਕਿਹਾ ਮੈਂ ਤੁਹਾਡੀ ਗੱਡੀ ਦੇ ਬਾਹਰ ਆਈ ਆ ਫਿਰ ਮੈਂ ਗੱਡੀ ਚੋਂ ਬਾਹਰ ਨਹੀਂਿਕਲੀ ਜੋ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ ਮੈਂ ਕਿਹਾ ਤੁਸੀਂ ਏਦਾਂ ਕਿਤੇ ਸਾਰੇ ਮਾਰ ਦੋ ਉਸ ਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ ਮੇਰੇ ਆ ਚੀਜ਼ ਤੇ ਮੁੱਕਾ ਮਰਿਆ ਮੇਰੇ ਇੱਥੇ ਸਾਰੇ ਮੇਰੇ ਬਟਨ ਤੋੜਤੇ ਮੇਰੇ ਆ ਚੀਜ਼ ਤੇ ਬਤਨ ਨਹੀਂ ਕੀ ਚੀਜ਼ ਮਾਰੀ ਆ ਮੇਰੇ ਇੱਥੇ ਵੀ ਆ ਆ ਬਾਹਾਂ ਤੇ ਸਾਰੇ ਆ ਚੀਜ਼ਾਂ ਤੇ ਆਹਾਂ ਸਾਰੇ ਕੋਈ ਜਾਣਦੇ ਮੈਨੂੰ ਕੋਈ ਮੈਡਮ ਇੱਧਰ ਦੇਖੋ ਮੈਨੂੰ ਜਾਣਦੇ ਕੋਣ ਸੀਗੇ ਮੈਂ ਬੰਦੇ ਨਹੀਂ ਜਾਣਦੇ ਅਸੀਂ ਉਹਨਾਂ ਦੇ ਕਿੰਨੇ ਵਿਅਕਤੀ ਸੀਗੇ ਉਹ ਉਹ ਦੋ ਮੁੰਡੇ ਬੰਦੇ ਸੀ ਇੱਕ ਸਰਦਾਰ ਸੀ ਇੱਕ ਮੋਨਾ ਸੀ ਐਕ ਉਹਨਾਂ ਦੇ ਨਾਲ ਲੇਡੀ ਸੀਗੀ ਉਹਨਾਂ ਦੇ ਲੇਡੀ ਦਾ ਇੱਕ આરોਪ ਆ ਗਈ ਕਿ ਸਾਡੀ ਚੈਨ ਵਗੈਰਾ ਵੀ ਖੋਈ ਕੋਈ ਐਦਾਂ ਦੀ ਕੋਈ ਗੱਲਬਾਤ ਹੋਈ ਆ ਸਰ ਉਹਨਾਂ ਨੇ ਉੱਥੇ ਇਹ ਰੌਲਾ ਪਾਇਆ ਪਰ ਸਰ ਚੈਨ ਉਹਨਾਂ ਦੇ ਕੋਲ ਦੋ ਉਹਨਾਂ ਦੇ ਕੋਲੇ ਸੀਗੀਆਂ ਉਸ ਟਾਈਮ ਸਾਰੇ ਉੱਥੇ ਜਿਹੜੇ ਗਾਰਡਸ ਵੀ ਦੇਖਿਆ ਉਹ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ ਉਹਨਾਂ ਸਭ ਫੜੀਆਂ ਉਹਨਾਂ ਸਾਨੂੰ ਦਿਖਾਈਆਂ ਵੀ ਕਹਿੰਦੇ ਉਹਨਾਂ ਦੀਆਂ ਦੋ ਚੈਨਾ ਮੈਂ ਕਹਿੰਦਾ ਸਾਡੀ ਵੀ ਇੱਕ ਚੈਨਾ ਉਹਨਾਂ ਨੇ ਇਹ ਕਿਹਾ ਕਿ ਦੋ ਚੈਨਾ ਆ ਮੈਂ ਕਹਿੰਦਾ ਸਰ ਸਾਡੀ ਇੱਕ ਚੈਨਾ ਤੇ ਮੜਕੇ ਉਹਨਾਂ ਨੇ ਲੋਕਟ ਦਾਇਸ਼ ਬਣਾ ਲਿਆ ਮੜਕੇ ਕਹਿੰਦੇ ਸਾਡੇ ਕੋਲ ਚੈਨਾ ਹੈਗੀਆਂ ਸਾਡਾ ਲੋਕਟ ਨਹੀਂ ਲੱਭਦਾ ਅਸੀਂ ਕਹਿੰਦੇ ਸੱਸੀ ਕਿਹੜਾ ਦੇਖਦੇ ਲੋਕਟ ਸਾਡੀ ਉੱਥੇ ਹੀ ਤਲਾਸ਼ੀ ਕਰੋ ਮੜਕੇ ਪੁਲਿਸ ਵਾਲੇ ਸਰ ਕਹਿੰਦੇ ਹਨ ਕਿ ਇਸ ਮੇਰੇ ਬਰਦਰ ਨੂੰ ਕਿਦੋਂ ਡਰਿੰਕ ਕੀਤੀ ਆ ਅਸੀਂ ਕਿਹਾ ਤੁਸੀਂ ਨਾ ਉਹਨਾਂ ਦਾ ਉਹ ਕਰਾਓ ਟੈਸਟ ਕਰਾਓ ਮੇਰਾ ਭਰਾ ਵੀ ਨਾਲ ਹੀ ਆ ਅਸੀਂ ਉਹਦਾ ਟੈਸਟ ਵੀ ਕਰਾਉਣਾ ਹੈ ਕਿ ਉਹਨੇ ਡਰਿੰਕ ਨਹੀਂ ਕੀਤੀ ਹੈਗੀ ਅਸੀਂ ਗੱਡੀ ਦਾ ਵੀ ਸਾਰਾ ਨੰਬਰ ਮੈਂ ਮੇਰੇ ਇਥੇ ਬੈਕ ਤੇ ਬਹੁਤ ਜ਼ਿਆਦਾ ਮਾਰਿਆ ਪਿਆ ਆ ਕਿਹੜੀ ਚੀਜ਼ ਨਾ ਤੁਹਾਡੇ ਉੱਪਰ ਹਮਲਾ ਕੀਤਾ ਉਹਨਾਂ ਦੇ ਕੋਲ ਨਾ ਇਹ ਦਾ ਲੋਹੇ ਦਾ ਸੀਗਾ ਕੁਝ ਚਾਰ ਜੇ ਦੱਬਣੇ ਸੀਗੇ ਸ਼ਾਇਦ ਪੰਜ ਟਾਈਪ ਇੱਥੇ ਮੇਰੇ ਮਾਰਿਆ ਤੇ ਆ ਚੀਜ਼ ਤੇ ਆ ਹਾਂ ਜੀ ਮੈਡਮ ਇੱਕ ਲੋਹੇ ਦੀ ਮੈਡਮ ਰੋਡ ਵੀ ਸੀਗੀ ਰੋਡ ਵਗੈਰਾ ਹੈਗੀ ਸੀ ਮੈਡਮ ਲੋਹੇ ਦੀ ਸਾਡੇ ਕੋਲ ਸੀ ਸਾਡੇ ਕੋਲ ਪਤਾ ਨਹੀਂ ਉੱਥੇ ਨਾ ਕਿੰਨੇ ਜਾਣੇ ਇਕੱਠੇ ਹੋਏ ਸੀ ਬਹੁਤ ਜਿਆਦਾ ਰਸ਼ ਪੈ ਗਿਆ ਸਾਨੂੰ ਉਸ ਬੰਦੇ ਨੇ ਤਾਂ ਮੇਰੇ ਨਾ ਪਾਲ ਤੱਕ ਪੜ ਕੇ ਤੇ ਥੱਲੇ ਤੱਕ ਮੈਨੂੰ ਲਿਆ ਸੀ ਮੈਨੂੰ ਨਾ ਸਿਕਿਉਰਿਟੀ ਗਾਰਡਾਂ ਨੇ ਆਣ ਕੇ ਮਸੀ ਉਹਦੇ ਤੋਂ ਮੈਡਮ ਇਹ ਹੋਇਆ ਕਿੱਥੇ ਆ ਇਹ ਮੰਗੇ ਇਹ ਹੋਇਆ ਪਿਉ ਤੁਮਾਂ ਅਜਿਹਾ ਨਾ ਲਿਖਿਆ ਉਹਦੇ ਥੋੜਾ ਜਿਹਾ ਗਿੱਧਰਲੀ ਸਾਈਡ ਜਿਹਦਾ ਕਿੰਨੇ ਵਜੇ ਹੋਇਆ ਇਹ ਮੈਡਮ ਮਤਲਬ 8:30 9 9 ਵਜੇ ਦਾ 9 ਵਜੇ ਦੀ ਗੱਲ ਆ ਪੁਲਿਸ ਕੰਪਲੀਟ ਕੀਤੀ ਮੌਕੇ ਤੇ ਹਾਂਜੀ ਮੈਂ ਮੌਕੇ ਤੇ 112 ਨੰਬਰ ਤੇ ਫੋਨ ਲਾਇਆ ਸੀਗਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਪੁਲਿਸ ਵੀ ਉੱਥੇ ਆਈ ਸੀਗੀ ਉਹ ਸਾਰੀ ਲੈ ਕੇ ਵੀ ਗਈ ਕਾਰਵਾਈ ਤੇ ਮੈਡਮ ਸ਼ੁਭਨਾਮ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਹੋ ਮੇਰੇ ਨਾਮ ਸ਼ਰਨਪ੍ਰੀਤ ਕੌਰਿਆ ਤੇ ਮੈਂ ਰਹਿਣ ਵਾਲੀ ਹਾਂ ਉਧਾ ਈਸ਼ਰਵਾਲ ਦੀ ਉਧਾ ਮੇਰਾ ਪਿੰਡ ਮਾਦੋਪੁਰਿਆ ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ ਸਰ ਮੇਰੇ ਕੱਪੜੇ ਪਾੜੇ ਉਸ ਬੰਦੇ ਨੇ ਮੇਰੇ ਇੱਥੇ ਤੱਕ ਗਿਆ ਮੈਂ ਸਾਰੇ ਮੇਰੇ ਇੱਥੇ ਪੰਜ ਪਾਤਾ ਨਹੀਂ ਕੀ ਮਾਰੇ ਮੇਰੇ ਬਲੱਡ ਨਿਕਲ ਰਿਹਾ ਹੈ ਨਾ ਸਰ ਯੋਥੇ ਮੈਡਮ ਕੋਈ ਸੀਸੀਡੀ ਕੈਮਰੇ ਵਗੈਰਾ ਚੱਲੇ ਲੱਗਦੇ ਮੈਨੂੰ ਪਤਾ ਨਹੀਂ ਉਹਨਾਂ ਨੂੰ ਪਤਾ ਆਊਗਾ ਉੱਥੇ ਮੈਂ ਕੁਛ ਨਹੀਂ ਕਿਹਾ ਉਹਨੇ ਤਾਂ ਮੇਰੇ ਬਾਲ ਤੱਕ ਵੀ ਇਦਾਂ ਸਾਰੇ ਥੱਲੇ ਲੈ ਐਸੀ ਸਾਡੇ ਨਾਲ ਮੇਰੀ ਸਿਸਟਰ ਸੀ ਉਹਦਾ 2 ਸਾਲ ਦਾ ਬੇਟਾ ਸੀਗਾ ਤੇ ਇੱਕ ਮੇਰੀ ਮਾਸੀ ਜੀ ਦਾ ਮੁੰਡਾ ਸੀਗਾ ਉਹ ਸੀਗਾ 10 ਸਾਲਾਂ ਦਾ ਬੇਟਾ ਤੇ ਇੱਕ ਮੇਰੀ ਮਾਸੀ ਜੀ ਦਾ ਬੇਟਾ ਸੀਗਾ ਉਹ ਸੀਗਾ 14 ਸਾਲਾਂ ਦਾ ਬੇਟਾ ਮੈਡਮ ਇਹ ਲੜਾਈ ਕਿਸ ਕਾਰਨ ਹੋਈ ਹੈ ਸਰ ਇੱਕ ਪਾਰਕਿੰਗ ਕਾਰ ਐਨ ਉਸ ਬੰਦੇ ਨੇ ਲੜਾਈ ਕੀਤੀ ਗੱਡੀ ਚੋਂ ਬਾਹਰ ਆਣ ਕੇ ਸਰਦਾਰ ਸੀਗਾ ਅਕਸਰ ਨੂੰ ਤੂੰ ਸਿਆਣਾ ਤੂੰ ਦੇਖ ਤਾਂ ਸਹੀ ਤੂੰ ਕਿਸੇ ਕੁੜੀ ਵਿਚਾਰੀ ਤੇ ਹਨਾ ਉਹਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ ਤੇ ਉਹ ਸਰ ਮੇਰੇ ਮੈਂ ਫਿਰ ਸਰ ਆਪ ਨੂੰ ਬਚਾਉਂਦੀ ਨੂੰ ਮੈਂ ਉਹਦੇ ਛੱਗਾ ਜ਼ਰੂਰ ਪਾੜਿਆ ਸਰ ਕਿਉਂਕਿ ਉਹ ਮੇਰੇ ਕੱਪੜੇ ਪਾੜਨ ਦੇ ਆ ਸੀਗਾ ਮੈਂ ਤਾਂ ਆਪਣੀ ਇੱਜ਼ਤ ਬਚਾਉਣੀ ਸੀ ਮੇਰਾ ਇੱਕ ਹੀ ਬਟਨ ਰਹਿ ਗਿਆ ਸਰ ਨਹੀਂ ਤਾਂ ਮੇਰਾ ਸਾਰਾ ਕੁ ਸਰ ਮੈਨੂੰ ਇੱਥੇ ਕਾਰਵਾਈ ਕਰਾਉਣੀ ਚਾਹੀਦੀ ਆ ਮੇਰੀ ਉਹਨੇ ਇੱਜ਼ਤ ਨੂੰ ਹੱਥ ਪਾਇਆ